ਦੋਸਤੋ, ਤੁਸੀਂ ਆਮ ਹੀ ਸੁਣਿਆ ਹੋਣਾ ਲੋਕ ਕੀ ਕਹਿਣਗੇ। ਕਈ ਵਾਰ ਅਸੀਂ ਕੁਝ ਕੰਮ ਕਰਨਾ ਹੋਵੇ, ਸਾਡੀ ਪਹੁੰਚ ਨਹੀਂ ਹੁੰਦਾ, ਪਰ ਅਸੀਂ ਨਾ ਭਾਵੇਂ ਕਰਜ਼ਾ ਲੈ ਕੇ ਕਰੀਏ। ਅੱਜ ਕੱਲ੍ਹ ਜਿੱਦਾਂ ਵਿਆਹ ਕਰਦੇ ਆ, ਹੈ ਨਾ, ਤੇ ਉਹਦੇ 'ਚ ਵੀ ਜੇ ਤੁਹਾਡੀ ਪੋਕਿਟ ਤੁਹਾਨੂੰ ਅਲਾਓ ਨਹੀਂ ਕਰਦੀ, ਤੁਹਾਡੇ ਕੋਲ ਓਨਾ ਨਹੀਂ ਹੈਗਾ, ਤੇ ਕਿਉਂ ਪੁੱਠੀਆਂ ਛਾਲਾਂ ਮਾਰਦੇ ਜੇ? ਵਿਆਹਾਂ ਤੇ ਆਖਣਗੇ ਵੀ ਅਸੀਂ ਤੇ ਇੰਨੇ ਤਰ੍ਹਾਂ ਦੇ ਖਾਣੇ ਪਾਉਣੇ, ਅਸੀਂ ਤੇ ਇਹੋ ਹੀ ਕਰਨਾ, ਭਾਵੇਂ ਅਸੀਂ ਕਰਜ਼ਾ ਚੁੱਕੀਏ। ਭਈ ਲੋਕ ਕੀ ਕਹਿਣਗੇ ਜੇ ਅਸੀਂ ਇੱਦਾਂ ਨਾ ਕੀਤਾ, ਲੋਕ ਕੀ ਕਹਿਣਗੇ? ਇੱਕ ਤੇ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਲੋਕ ਕਿਹੜੇ ਆ ਜਿਨ੍ਹਾਂ ਦੀ ਆਪਾਂ ਫਿਕਰ ਕਰਦੇ ਰਹਿੰਦੇ ਹਾਂ ਤੇ ਆਪਣਾ ਸੁੱਖ ਚੈਨ ਸਾਰਾ ਕੁਝ ਗਵਾ ਲੈਂਦੇ ਹਾਂ, ਹੈ ਨਾ, ਤੇ ਦੁਖੀ ਹੁੰਦੇ ਰਹਿੰਦੇ ਹਾਂ। ਇਸ ਤਰ੍ਹਾਂ ਦੀ ਇੱਕ ਅੱਜ ਮੈਂ ਤੁਹਾਡੇ ਲਈ ਕਹਾਣੀ ਲੈ ਕੇ ਆਈ ਹਾਂ। ਇੱਕ ਪਿਓ ਪੁੱਤਰ ਨਾ ਕਿਤੇ ਆਪਣੇ ਰਿਸ਼ਤੇਦਾਰੀ ਦੇ ਗਏ ਤੇ ਉੱਥੋਂ ਉਹਨਾਂ ਨੇ ਘੋੜਾ ਖਰੀਦਿਆ ਤੇ ਘੋੜਾ ਲੈ ਕੇ ਨਾ ਵਾਪਸ ਆ ਰਹੇ ਸੀ ਤੇ ਉਹ ਨਾ ਦੋਨੋਂ ਤੁਰੇ ਜਾ ਰਹੇ ਸੀ ਗੱਲਾਂ ਕਰਦੇ ਤੇ ਘੋੜੇ ਦੀ ਜਿੰਨਾ ਉਹਨਾਂ ਵਾਗ ਫੜੀ ਹੋਈ ਸੀ ਤੇ ਉਹ ਗਾਂਹ ਗਏ ਤੇ ਕੋਈ ਲੋਕ ਬੈਠੇ ਸੀ। ਉਹਨਾਂ ਨੇ ਕਿਹਾ ਵੀ ਕਿੰਨੇ ਪਾਗਲ ਇਨਸਾਨ ਆ, ਕੋਲ ਘੋੜਾ ਵਾ ਫਿਰ ਵੀ ਤੁਰ ਕੇ ਸਫ਼ਰ ਕਰ ਰਹੇ ਆ, ਵੀ ਦੱਸ ਘੋੜੇ ਤੇ ਚੜ੍ਹ ਜਾਓ, ਹੈ ਨਾ। ਤੇ ਉਹਨਾਂ ਨੂੰ ਵੀ ਦੋਵਾਂ ਨੇ ਜਦੋਂ ਸੁਣਿਆ, ਉਹਨਾਂ ਨੂੰ ਠੀਕ ਲੱਗਾ ਵੀ ਇਹ ਤਾਂ ਸਹੀ ਹੈਗਾ ਵਾ ਵੀ ਜੇ ਸਾਡੇ ਕੋਲ ਘੋੜਾ ਤਾਂ ਅਸੀਂ ਤੁਰ ਕੇ ਕਿਉਂ ਜਾ ਰਹੇ ਆ। ਤੇ ਉਹਨਾਂ ਨੇ ਕੀ ਕੀਤਾ ਵੀ ਉਹ ਘੋੜੇ ਤੇ ਬੈਠ ਗਏ ਤੇ ਉਹ ਆਪਣਾ ਸਫ਼ਰ ਜਿਹੜਾ ਪੂਰਾ ਕਰਨ ਲੱਗ ਪਏ। ਅੱਗੇ ਥੋੜ੍ਹੇ ਜਿਹੇ ਹੋਰ ਕੋਈ ਬੈਠੇ ਸੀ ਦੋ ਤਿੰਨ ਜਾਣੇ, ਉਹ ਕਹਿੰਦੇ ਵੀ ਦੱਸ ਦੋਵੇਂ ਹੱਟੇ ਕੱਟੇ ਪਿਓ ਪੁੱਤ ਹੈਗੇ ਆ ਤੇ ਦੋਵੇਂ ਜਾਣੇ ਵੈਸੇ ਕਮਜ਼ੋਰ ਜਿਹਾ ਘੋੜਾ ਹੀ ਉਹ ਤੇ ਇੱਥੇ ਚੜ੍ਹ ਕੇ ਬੈਠੇ ਹੀ ਹੋ, ਵੀ ਦੱਸ ਇਹਦੀ ਜਾਨ ਕੱਢਣੀ ਆ ਤੁਸੀਂ। ਫਿਰ ਉਹਨਾਂ ਸੁਣਿਆ ਜਦੋਂ ਤੇ ਉਹਨਾਂ ਨੂੰ ਇਹ ਵੀ ਸਹੀ ਲੱਗੀ ਵੀ ਇੱਦਾਂ ਤੇ ਹੈ ਨਾ ਵੀ ਸੱਚੀ ਘੋੜਾ ਥੋੜ੍ਹਾ ਜਿਹਾ ਕਮਜ਼ੋਰ ਆ, ਚਲੋ ਖਾ ਪੀ ਕੇ ਵੱਡਾ ਹੋ ਜਾਊਗਾ, ਮੋਟਾ ਹੋ ਜਾਊਗਾ, ਤਾਕਤਵਰ ਹੋ ਜਾਊਗਾ। ਤੇ ਉਹਨੇ ਪਿਓ ਨੇ ਨਾ ਆਪਣੇ ਪੁੱਤਰ ਨੂੰ ਕਿਹਾ ਵੀ ਤੂੰ ਇੱਦਾਂ ਕਰ, ਤੂੰ ਨਾ ਘੋੜੇ 'ਤੇ ਬਹਿ ਜਾ ਤੇ ਮੈਂ ਨਾਲ ਤੁਰਦਾ ਵਾਂ। ਤੇ ਉਹ ਫਿਰ ਤੁਰਨ ਲੱਗ ਪਏ, ਆਪਾਂ ਗੱਲਾਂ ਬਾਤਾਂ ਕਰਦੇ ਜਾਂਦੇ ਪਏ ਸੀ। ਤੇ ਜਿੱਦਾਂ ਆਪਣੇ ਪਿੰਡਾਂ 'ਚ ਕਈ ਵਾਰ ਬੈਠੇ ਨਹੀਂ ਹੁੰਦੇ ਬਜ਼ੁਰਗ ਬੋਹੜਾਂ ਪਿੱਪਲਾਂ ਥੱਲੇ, ਇੱਦਾਂ ਦੋ ਚਾਰ ਬਜ਼ੁਰਗ ਬੈਠੇ ਤੇ ਉਹ ਨਾ ਉੱਚੀ ਉੱਚੀ ਹੱਸਣ ਲੱਗ ਪਏ। ਕਹਿੰਦੇ ਬਈ ਆਹ ਮੂਰਖ ਨਹੀਂ ਮੁੰਡਾ ਹੈਂ, ਪਿਓ ਤੁਰਿਆ ਜਾਣ ਡਿਆ ਈ ਓ ਤੇ ਆਪ ਘੋੜੇ 'ਤੇ ਚੜ੍ਹ ਕੇ ਜਾਣ ਡਿਆ ਈ ਓ, ਵੀ ਦੱਸ ਤੂੰ ਆਪਣੇ ਪਿਓ ਨੂੰ ਬਿਠਾ, ਵੀ ਤੂੰ ਤਾਂ ਜਵਾਨ ਜਹਾਨ ਹੈਗਾ ਵਾ ਤੇ ਤੂੰ ਤੁਰ ਕੇ ਚੱਲ ਜਾ। ਉਹ ਜਦੋਂ ਮੁੰਡਾ ਸੁਣਦਾ ਤੇ ਉਹ ਕਹਿੰਦਾ ਵੀ ਗੱਲ ਤੇ ਇਹ ਸਹੀ ਕਰਨ ਡਏ ਵੀ ਮੈਨੂੰ ਪਿਓ ਆਪਣੇ ਨੂੰ ਬਿਠਾਉਣਾ ਚਾਹੀਦਾ ਸੀ, ਮੈਂ ਐਵੇਂ ਘੋੜੇ 'ਤੇ ਚੜ੍ਹ ਕੇ ਬਹਿ ਗਿਆ ਵਾਂ ਤੇ ਪਿਓ ਵਿਚਾਰਾ ਮੇਰਾ ਤੁਰਿਆ ਜਾਣ ਡਿਆ। ਉਹਨੇ ਨਾ ਥੋੜ੍ਹੀ ਆਪ ਉਤਰਿਆ ਤੇ ਕਹਿੰਦਾ ਵੀ ਤੁਸੀਂ ਨਾ ਆਪਣੇ ਉਹਨੇ ਫਾਦਰ ਨੂੰ ਕਿਹਾ, ਪਿਤਾ ਨੂੰ ਕਿਹਾ ਵੀ ਤੁਸੀਂ ਘੋੜੇ 'ਤੇ ਬਹਿ ਜਾਓ, ਮੈਂ ਤੁਰਿਆ ਜਾਣਾ। ਤੇ ਫਿਰ ਤੁਰ ਪਏ। ਅੱਗੇ ਥੋੜ੍ਹਾ ਗਏ ਤੇ ਅੱਗੇ ਫੇਰ ਕੋਈ ਦੋ ਤਿੰਨ ਜਾਣੇ ਤੁਰੇ ਜਾਣ ਡਏ। ਉਹ ਕਹਿੰਦੇ ਬਈ ਚੰਗਾ ਪਿਓ ਹੀ ਉਹ ਹੈਂ, ਵਿਚਾਰੇ ਨਿਆਣੇ ਨੂੰ ਨਾਲ ਤੋਰ ਕੇ ਖਾਣ ਡਿਆ ਈ ਉਹ ਤਾਂ ਆਪ ਘੋੜੇ 'ਤੇ ਚੜ੍ਹਿਆ ਈ ਉਹ, ਵੀ ਦੱਸ ਵੀ ਤੂੰ ਆਪ ਚੜ੍ਹ ਕੇ ਜਾਣ ਡਿਆ ਵਾ ਉਹਨੂੰ ਵਿਚਾਰੇ ਨੂੰ ਤੋਰਨ ਡਿਆ ਵਾ ਹੈਂ। ਤੇ ਉਹ ਨਾ ਪਿਓ ਉਤਰ ਆਉਂਦਾ ਕਹਿੰਦਾ ਵੀ ਇੱਦਾਂ ਦਫਾ ਕਰੋ, ਆਪਾਂ ਨਾ ਦੋਵੇਂ ਤੁਰ ਕੇ ਚੱਲ ਜਾਂਦੇ ਹਾਂ, ਹੈ ਨਾ। ਉਹ ਦੋਵੇਂ ਤੁਰੇ ਜਾਣ ਡੇ ਹੁੰਦੇ ਆ ਤੇ ਅੱਗੇ ਫੇਰ ਕੋਈ ਮਿਲ ਪੈਂਦਾ। ਉਹ ਕਹਿੰਦਾ ਉਹ ਤੁਸੀਂ ਮੂਰਖ ਜੇ, ਤੁਹਾਡੇ ਕੋਲ ਘੋੜਾ ਹੈ ਤੇ ਤੁਸੀਂ ਇੱਥੇ ਚੜ੍ਹ ਕੇ ਨਹੀਂ ਜਾਣ ਡਏ ਤੇ ਆਪ ਨਾਲ ਤੁਰੇ ਜਾਣ ਡਏ ਜੇ। ਉਹ ਮੂਰਖੋ, ਘੋੜੇ ਤੇ ਚੜ੍ਹ ਕੇ ਛੇਤੀ ਚੱਲ ਜਾਓ ਘਰ ਆਪਣੇ। ਉਹ ਨਾ ਕਹਿੰਦਾ ਵੀ ਦੋਵੇਂ ਜਿਹੜੇ ਹਨ ਉਹ ਆਂਦੇ ਵੀ ਇਹ ਨਾ ਦੁਨੀਆ ਨੂੰ ਜਿੱਤਿਆ ਨਹੀਂ ਜਾ ਸਕਦਾ। ਵੀ ਸੱਚੀ ਗੱਲ ਆ ਵੀ ਤੁਸੀਂ ਜੇ ਕਹੋਗੇ ਨਾ ਲੋਕੀ ਕੀ ਕਹਿਣਗੇ ਤੇ ਉਹਨਾਂ ਦੀ ਸੁਣਦੇ ਰਹੋਗੇ ਤੇ ਤੁਸੀਂ ਤੇ ਕਮਲੇ ਹੋ ਜਾਓਗੇ। ਤੇ ਫਿਰ ਉਹਨਾਂ ਦੀ ਸਮਝ 'ਚ ਆਇਆ ਵੀ ਜੇ ਤੁਸੀਂ ਲੋਕਾਂ ਦੀਆਂ ਗੱਲਾਂ ਸੁਣ ਕੇ ਆਪਣੀ ਜ਼ਿੰਦਗੀ ਜੀਓਗੇ ਨਾ ਤੇ ਫਿਰ ਤੁਸੀਂ ਜਿਹੜਾ ਨਾ ਜ਼ਿੰਦਗੀ ਜੀ ਨਹੀਂ ਸਕਦੇ। ਇਹ ਜਿਹੜਾ ਆਪਾਂ ਕਹਿ ਦਿੰਦੇ ਨਾ ਲੋਕ ਕੀ ਕਹਿਣਗੇ, ਹੈ ਨਾ, ਤੇ ਉਹ ਲੋਕਾਂ ਦਾ ਕੰਮ ਤੇ ਕਹਿਣਾ ਵਾ, ਤੁਸੀਂ ਜੋ ਤੁਹਾਨੂੰ ਸਹੀ ਲੱਗਦਾ ਉਹ ਕਰਨਾ ਚਾਹੀਦਾ। ਤੇ ਉਹ ਇੱਕ ਕਿਸ਼ੋਰ ਕੁਮਾਰ ਦਾ ਮੈਨੂੰ ਗਾਣਾ ਚੇਤਾ ਆ ਗਿਆ, ਬੜਾ ਫੇਮਸ ਜਿਹਾ Song ਆ, ਕਹਿੰਦੇ ਕੁਛ ਤੋਂ ਲੋਕ ਕਹੇਂਗੇ, ਲੋਗੋਂ ਕਾ ਕੰਮ ਹੈ ਕਹਿਣਾ। ਇਸ ਲਈ ਚਲੋ ਦੁਨੀਆ ਦੀ ਪਰਵਾਹ ਵੀ ਕਰਨੀ ਚਾਹੀਦੀ ਆ, ਵੀ ਇਹ ਨਹੀਂ ਆ ਵੀ ਤੁਸੀਂ ਕਿਸੇ ਹੋਰ ਗ੍ਰਹਿ ਤੋਂ ਆਏ ਜੇ, ਆਪਾਂ ਇਸ ਸੁਸਾਇਟੀ 'ਚ ਰਹਿਣਾ ਵਾ, ਉਹਨਾਂ ਦੇ ਹਿਸਾਬ ਨਾਲ ਸਾਨੂੰ ਕਈ ਵਾਰ ਰਹਿਣਾ ਪੈਂਦਾ ਵਾ। ਪਰ ਇਹ ਨਹੀਂ ਆ ਵੀ ਕਮਲਿਆਂ ਵਾਂਗੂ ਜੇ ਉਹ ਕਹਿਣ ਸੱਜੇ ਮੁੜ ਜਾਓ ਸੱਜੇ ਮੁੜ ਜਾਓ, ਖੱਬੇ ਮੁੜ ਜਾਓ ਖੱਬੇ ਮੁੜ ਜਾਓ, ਸਿੱਧੇ ਚੱਲ ਜਾਓ, ਪਿੱਛੇ ਮੁੜ ਜਾਓ, ਹੁਣ ਬਹਿ ਜਾਓ, ਇੱਦਾਂ ਨਹੀਂ, ਇੱਦਾਂ ਨਹੀਂ ਆ। ਤੁਹਾਨੂੰ ਦਿਮਾਗ ਦਿੱਤਾ ਵਾਹਿਗੁਰੂ ਨੇ, ਜਿਹੜਾ ਇਹ ਖੋਖਾ ਉੱਪਰ ਸਿਰ ਦੇ ਉੱਤੇ ਰੱਖਿਆ ਨਾ, ਇਹਨੂੰ ਵਰਤੋ, ਇਹਨੂੰ ਜ਼ਰੂਰ ਵਰਤੋ। ਤੇ ਨਹੀਂ ਤੇ ਫਿਰ ਲੋਕ ਤੇ ਕਹਿਣਗੇ ਹੀ ਤੇ ਉਹਨਾਂ ਦੀ ਸੁਣਨੀ ਵੀ ਪਊਗੀ। ਦੋਸਤੋ, ਤੁਹਾਨੂੰ ਅੱਜ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਸੀਂ ਕਿਸ ਹੋਰ ਟੌਪਿਕ ਤੇ ਜਾਂ ਕਿਸੇ ਗੱਲ ਤੇ ਤੁਸੀਂ ਕਹਾਣੀਆਂ ਸੁਣਨਾ ਚਾਹੁੰਦੇ ਜੋ, ਇਹ ਜ਼ਰੂਰ ਦੱਸਿਓ। ਵੀ ਜੇ ਤੁਸੀਂ ਲੋਕ ਕਥਾਵਾਂ ਸੁਣਨਾ ਚਾਹੁੰਦੇ ਹੋ, ਸ਼ਾਇਰੀ ਸੁਣਨਾ ਚਾਹੁੰਦੇ ਹੋ, ਜਾਂ ਮੋਟੀਵੇਸ਼ਨਲ ਸੁਣਨਾ ਚਾਹੁੰਦੇ ਹੋ, ਜਾਂ ਕੋਈ ਜਿੱਦਾਂ ਆਪਣੇ ਬਾਤਾਂ ਪਾਉਂਦੇ ਹੁੰਦੇ ਸੀ ਕੋਈ ਉਸ ਤਰ੍ਹਾਂ ਦੀਆਂ ਸੁਣਨਾ ਚਾਹੁੰਦੇ ਹੋ, ਕਮੈਂਟ ਬਾਕਸ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।